ਜਦੋਂ ਗੱਡੀਆਂ ਦਾ ਵੀ ਕਰਦੇ ਸੀ, ਤੁਹਾਨੂੰ ਪਤਾ ਕਿ ਆਪਾਂ ਟਰਾਈ ਸਿਟੀ ਦੇ ਵਿੱਚ ਲਗਜ਼ਰੀ ਕਾਰਾਂ ਸਭ ਤੋਂ ਸਸਤੀਆਂ ਦਿੱਤੀਆਂ ਸੀ।
ਹੂੰ ਜੀ।
ਹੁਣ ਲੋਕਾਂ ਦਾ ਸੁਪਨਾ ਹੁੰਦਾ ਹੈ ਕਿ ਰੇਟ 'ਚ ਲੋਕਾਂ ਨੂੰ three B H K flat ਨਹੀਂ ਮਿਲਦੇ।
ਹੂੰ
ਪੰਜਾਬ ਦੇ ਸਭ ਤੋਂ ਸਸਤੇ ਫਾਰਮ ਹਾਊਸ, ਠੀਕ ਹੈ ਜੀ, ਮਨਾਲੀ ਰੋਡ ਤੇ ਆਪਣੇ ਕੋਲ ਪਏ ਨੇ।
ਹੂੰ ਟਰਾਈ ਸਿਟੀ ਮਤਲਬ ਚੰਡੀਗੜ੍ਹ, ਜੀਰਕਪੁਰ, ਮੋਹਾਲੀ ਵਰਗੇ, ਪੰਚਕੂਲੇ ਵਰਗੇ ਸ਼ਹਿਰਾਂ ਦੇ ਵਿੱਚ ਰਹਿਣਾ ਸਹਿਣਾ ਬਹੁਤ ਔਖਾ ਹੋ ਜਾਂਦਾ ਗਾ, ਘਰ ਲੱਭਣਾ, ਮਕਾਨ ਲੱਭਣਾ, ਪਲਾਟ ਲੱਭਣਾ। ਹੁਣ ਚਾਹੇ ਪਲਾਟ, ਚਾਹੇ ਕਿਰਾਏ 'ਤੇ ਘਰ ਲੈਣਾ, ਚਾਹੇ ਘਰ ਮੁੱਲ ਲੈਣਾ, ਦੁਕਾਨ ਲੈਣੀ ਆ, ਕੁਛ ਵੀ ਲੈਣਾ ਗਾ, ਸਾਡੇ ਨਾਲ ਕਰੋ ਸੰਪਰਕ, ਹੈ ਨਾ ਜੀ ਮੋਨੂ ਜੀ?
ਬਿਲਕੁਲ ਜੀ ਬਿਲਕੁਲ। ਹੁਣ ਕਾਰਾਂ ਦੇ ਕੰਮ ਤੋਂ ਬਾਅਦ ਆਪਾਂ ਸੋਚ ਰਹੇ ਹਾਂ ਕਿ ਲੋਕਾਂ ਦੇ ਲਈ ਹੋਰ ਮਦਦ ਕਿੱਥੋਂ ਵੀ ਹੋ ਸਕੇ, ਕਿਸੇ ਤਰ੍ਹਾਂ ਵੀ, ਹਰ ਜ਼ਰੂਰਤਮੰਦ ਆਦਮੀ ਵਾਸਤੇ ਆਪਾਂ ਕਿਸੇ ਨੂੰ ਪਲੋਟ ਦੀ ਜ਼ਰੂਰਤ ਹੈ, ਠੀਕ ਹੈ ਜੀ, ਫਲੈਟ ਦੀ ਜ਼ਰੂਰਤ ਹੈ, ਫਲੈਟ ਕਿਸੇ ਨੂੰ ਕਿਰਾਏ 'ਤੇ ਚਾਹੀਦਾ ਹੈ, ਜਾਂ ਕੋਈ ਇਨਵੈਸਟਰ ਟਾਈਪ ਆਦਮੀ ਆਉਂਦੇ ਨੇ ਕਿ ਸਾਨੂੰ ਕੋਈ ਪ੍ਰੋਪਰਟੀ ਦਵਾਓ, ਸਾਨੂੰ ਰੈਂਟਲ ਇਨਕਮ ਚਾਹੀਦੀ ਹੈ, ਅਤੇ ਆਪਾਂ ਇਸ ਚੀਜ਼ 'ਚ ਉਹਨਾਂ ਦੀ ਪੂਰੀ ਮਦਦ ਕਰਾਂਗੇ, ਇੱਕ ਟੀਮ ਦੀ ਤਰ੍ਹਾਂ ਕੰਮ ਕਰਾਂਗੇ, ਲੋਕਾਂ ਦੀ ਜਿੰਨੀ ਹੋ ਸਕੇ ਸੇਵਾ ਕਰਨ ਦਾ।
ਬਿਲਕੁਲ। ਹੂੰ ਜੀ ਬਿਲਕੁਲ। ਹੂੰ
ਆਪਾਂ ਇਹ ਸੋਚਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਨਾਲ ਲੋਕ ਜੁੜਨ, ਸਾਡਾ ਪਰਿਵਾਰ ਵੱਡਾ ਹੋਵੇ।
ਬਿਲਕੁਲ ਜੀ। ਬਿਲਕੁਲ ਜੀ।
ਬਿਲਕੁਲ ਜੀ,
ਤੁਹਾਡਾ ਜੇ ਤੁਸੀਂ ਇੱਥੇ ਇਨਵੈਸਟ ਕਰ ਸਕਦੇ ਹੋ, ਤੁਹਾਨੂੰ ਕਮਾਈ ਦਾ ਸਾਧਨ ਵੀ ਬਣਾ ਕੇ ਦੇ ਸਕਦੇ ਹਾਂ।
ਬਿਲ ਬਿਲਕੁਲ ਭਾਜੀ,
ਅਤੇ ਜਿਹੜੇ ਵੀਰ ਬਿਲਡਰ ਨੇ, ਜਿਹੜੇ ਬੰਦੇ ਕੰਮ ਕਰਦੇ ਨੇ ਪ੍ਰੋਪਰਟੀ ਦਾ, ਉਹ ਵੀ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਕੰਮ ਦੀ ਪ੍ਰਮੋਸ਼ਨ ਕਰਾਂਗੇ, ਹੈ ਨਾ ਜੀ?
ਬਿਲਕੁਲ ਬਿਲਕੁਲ ਜੀ। ਪ੍ਰਮੋਸ਼ਨ ਦਾ ਕੰਮ ਹੋਵੇ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਪਰਟੀ ਚਾਹੀਦੀ ਹੈ। ਦੇਖੋ, ਮੇਰੇ ਕੋਲ ਪਹਿਲੇ ਹੀ ਆਪਾਂ ਜਦੋਂ ਗੱਡੀਆਂ ਦਾ ਵੀ ਕਰਦੇ ਸੀ, ਤੁਹਾਨੂੰ ਪਤਾ ਕਿ ਆਪਾਂ ਟਰਾਈ ਸਿਟੀ ਦੇ ਵਿੱਚ ਲਗਜ਼ਰੀ ਕਾਰਾਂ ਸਭ ਤੋਂ ਸਸਤੀਆਂ ਦਿੱਤੀਆਂ ਸੀ।
ਹੂੰ ਜੀ।
ਹੁਣ ਲੋਕਾਂ ਦਾ ਸੁਪਨਾ ਹੁੰਦਾ ਹੈ ਕਿ ਦੇਖੋ, ਥ੍ਰੀ ਬੀ ਐਚ ਕੇ ਵੀ ਕਰੋੜ ਘੱਟ ਨਹੀਂ ਹੈਗਾ ਇਸ ਟਾਈਮ, ਵਧੀਆ ਫਲੈਟ, ਅਤੇ ਆਪਾਂ ਇੱਕ ਕਰੋੜ ਰੁਪਏ ਦੇ ਵਿੱਚ ਇੱਕ ਹਜ਼ਾਰ ਗਜ ਦਾ ਫਾਰਮ ਹਾਊਸ ਕਾਲਕਾ ਰੋਡ ਤੋਂ ਬਿਲਕੁਲ ਨੇੜੇ, ਸ਼ਿਮਲਾ ਕਾਲਕਾ ਹਾਈਵੇ ਦੇ ਬਿਲਕੁਲ ਨੇੜੇ, ਠੀਕ ਹੈ, ਲੋਕਾਂ ਨੂੰ ਤਿਆਰ ਕਰਕੇ ਦਾਂਗੇ।
ਹੂੰ ਹੂੰ ਬਿਲਕੁਲ। ਹੂੰ ਅੱਛਾ। ਓਕੇ। ਹੂੰ
ਹਜ਼ਾਰ ਗਜ ਦਾ ਡਿਵੈਲਪ ਕਰਕੇ ਇੱਕ ਕਰੋੜ ਰੁਪਏ, ਜਿਸ ਰੇਟ 'ਚ ਲੋਕਾਂ ਨੂੰ three B H K flat ਨਹੀਂ ਮਿਲਦੇ।
ਓਕੇ। ਹੂੰ
ਪੰਜਾਬ ਦੇ ਸਭ ਤੋਂ ਸਸਤੇ ਫਾਰਮ ਹਾਊਸ, ਠੀਕ ਹੈ ਜੀ, ਮਨਾਲੀ ਰੋਡ 'ਤੇ ਆਪਣੇ ਕੋਲ ਪਏ ਨੇ।
ਹੂੰ ਜੀ।
ਤੁਸੀਂ ਪੰਜ ਸੌ ਰੁਪਏ ਗਜ ਲੈਣਾ, ਹਜ਼ਾਰ ਰੁਪਏ ਗਜ ਲੈਣਾ, ਜਿਹੋ ਜਿਹੀ ਲੋਕੇਸ਼ਨ ਉਹ ਜਿਹਾ ਰੇਟ।
ਹੂੰ ਮੰਨ ਲਓ ਗੱਲ ਇਹ ਹੈ ਜੀ, ਜਿੱਥੇ ਤਿੰਨ ਕਰੋੜ ਲੱਗਦਾ, ਉੱਥੇ ਇੱਕ ਕਰੋੜ 'ਚ ਸਾਰ ਦੇਣਗੇ।
ਬਿਲਕੁਲ ਭਾਜੀ, ਲੋਕਾਂ ਦਾ ਸੁਪਨਾ ਪੂਰਾ ਕਰਨਾ। ਦੇਖੋ, ਕਾਰਾਂ ਦੇ ਵਿੱਚ ਵੀ ਇਹ ਸੁਪਨਾ ਲੈ ਕੇ ਆਏ ਸੀ ਕਿ ਟਰਾਈ ਸਿਟੀ ਦੇ ਵਿੱਚ ਲਗਜ਼ਰੀ ਕਾਰਾਂ ਸਭ ਤੋਂ ਸਸਤੀਆਂ ਦਾਂਗੇ।
ਬਿਲਕੁਲ। ਹੂੰ ਹੂੰ ਹੂੰ
ਹੁਣ ਹਰ ਆਦਮੀ ਦਾ ਸੁਪਨਾ ਹੈ ਕਿ ਛੋਟੇ ਜਿਹੇ ਪੰਦਰਾਂ ਡੇਢ ਸੌ ਗਜ ਦੇ ਫਲੈਟ ਦੇ ਉੱਤੇ ਲੋਕ ਰਹਿ ਰਹੇ ਨੇ, ਪਰ ਪਿੱਛੋਂ ਤੋਂ ਪਿੰਡੋਂ ਆਏ ਨੇ ਨਾ, ਉਹਨਾਂ ਨੂੰ ਖੁੱਲ੍ਹਾ ਥਾਂ ਚਾਹੀਦਾ।
ਹੂੰ ਬਿਲਕੁਲ ਜੀ, ਖੁੱਲ੍ਹੇ ਥਾਂ 'ਚ ਹੋਇਆ।
ਅਤੇ ਆਪਾਂ ਟਰਾਈ ਸਿਟੀ ਦੇ ਵਿੱਚ ਵੀ ਇਹੀ ਮੁਹਿੰਮ ਚਲਾ ਰਹੇ ਹਾਂ ਕਿ ਸਭ ਤੋਂ ਸਸਤਾ ਫਾਰਮ ਹਾਊਸ ਅਸੀਂ ਪ੍ਰੋਵਾਈਡ ਕਰਾਂਗੇ।
ਹੂੰ ਹੂੰ
ਫਲੈਟ ਚਾਹੀਦਾ, ਰੀਸੇਲ ਦੇ ਵਿੱਚ ਚਾਹੀਦਾ, ਨਵੇਂ ਦੇ ਵਿੱਚ, ਤੁਸੀਂ ਡੀਲ ਲੈ ਕੇ ਆ ਜਾਓ, ਤੁਹਾਨੂੰ ਉਹ ਡੀਲ ਦੇ ਵਿੱਚੋਂ ਵੀ ਤੁਹਾਡਾ ਬੈਨੀ ਐਕਸਟਰਾ ਬੈਨੀਫਿਟ ਕਢਾ ਕੇ ਦਿਆਂਗੇ, ਤਾਂ ਕਿ ਤੁਸੀਂ ਤੁਹਾਡੇ ਨਾਲ ਤਾਂ ਹੀ ਜੁੜਨਾ।
ਹੂੰ ਬਿਲਕੁਲ ਜੀ।
ਇੱਕ ਵਾਰੀ ਸਾਡੇ ਨੂੰ ਅਜਮਾਓ, ਸਾਡੇ ਨਾਲ ਜੁੜੋ।
ਹੂੰ ਲਓ ਜੀ, ਸਕਰੀਨ 'ਤੇ ਮੋਨੂ ਸ਼ਰਮਾ ਜੀ ਦਾ ਵੀ ਤੇ ਮੇਰਾ ਨੰਬਰ।